ਲੈ ਜਾ।
ਮੁੰਡਾ ਢਿੱਲਾ ਰਹਿਣ ਲੱਗ ਗਿਆ। ਜੇ ਕਿਰਪਾ ਹੋ ਜੇ ਠੀਕ ਹੋ ਜੇ। ਇਹ ਯੂਪੀ ਦਾ ਬੰਦਾ ਜਿਹੜਾ ਇਹਦੇ ਵਿੱਚ ਵੜਿਆ ਹੋਇਆ ਫਕਰਾ ਕੱਢ ਦਈਏ। ਚੱਲ ਫਕਰਾ ਕੱਢੀਏ।
ਉਹ ਸਾਨੂੰ ਵੀ ਚੜਾ ਦੇ ਕੋਈ ਰੰਗ ਵਾਵੇ ਆਵੇ ਜਿਵੇਂ ਰੰਗੇ ਆਏ ਭਗਵਾਨ ਦਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਬਾਵਲਾ ਵੇ, ਜਿਵੇਂ ਰੰਗਿਆ ਹੈ ਭਗਵਾਨ ਬਾਣਾ।
ਉਹ ਸਾਨੂੰ ਵੀ ਚੜਾ ਦੇ ਕੋਈ ਰੰਗ ਬੱਦਲਾ ਵੇ।
ਅਕਲਾ ਮੁੰਡਾ ਟੱਲੀ ਵਾਂਗੂ ਸੈੱਟ ਹੋ ਜੂ। ਯੂਪੀ ਦਾ ਬੰਦਾ ਇਹ ਮਰਿਆ ਹੋਇਆ ਫਕਰਾ, ਬਾਲ ਵਿੰਗਾ ਨਹੀਂ ਹੁੰਦਾ, ਇਹ ਠੀਕ ਹੋ ਜੂਗਾ। ਲੈ ਤਾਰਦੀ ਇਹਨੂੰ ਫਕਰਾ, ਦਵਾਈ ਲੱਗ ਜੂ।
ਉਹ ਸਾਨੂੰ ਵੀ ਚੜਾ ਦੇ ਕੋਈ ਰੰਗ ਬਾਬਲਾ ਵੇ ਜਿਵੇਂ ਰੰਗੇ ਆਏ ਭਗਵਾਨ ਦਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਬਾਵਲਾ ਵੇ, ਜਿਵੇਂ ਚੜਿਆ ਹੈ ਭਗਵਾਨ ਬਾਣਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਬੱਦਲਾ ਜਿਵੇਂ
ਚੜਿਆ ਹੈ ਭਗਵਾਨ ਬਾਣਾ।
ਤੁਹਾਡੇ ਦੌਰਾ ਕਿਹਨੂੰ ਪੈਂਦਾ ਸੀ ਫਕਰਾ? ਇਹਦੇ ਵਿੱਚ ਤਾਂ ਆਉਂਦਾ ਆਇਆ ਐ ਕੌਣ ਕਰਦਾ ਹੁੰਦਾ ਸੀ? ਤਾਂ ਹੀ ਪੁੱਛਿਆ ਵੀ ਕਿਹਨੂੰ ਆਉਂਦਾ। ਮੁੰਡਾ ਟੱਲੀ ਵਾਂਗੂ ਸੈੱਟ ਹੋ ਜਾਊਗਾ ਫਕਰਾ। ਇੱਕ ਬਰਫੀ ਦੇ ਸੱਤ ਪੀਸ, ਚਾਰ ਲੱਡੂ, ਇਹਦਾ ਹੱਥ ਲਵਾ ਕੇ ਟੋਬੇ ਦੇ ਕਿਨਾਰੇ ਤੇ ਧਰ ਦਿਓ ਕਿ ਇੱਥੇ ਬਹਿ ਜਾ, ਸਾਡਾ ਪੈਂਡਾ ਛੱਡ ਦੇ, ਮੁੰਡੇ ਨੂੰ ਦਵਾਈ ਲੱਗ ਜੂ, ਮੁੰਡਾ ਨੌ ਪਰ ਨੌ ਹੋ ਜਾਊਗਾ ਫਕਰਾ। ਆਹੀ ਚੱਕਰ ਆ, ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਆਹੀ ਦਿੱਕਤ ਆ ਉਹ ਫਕਰਾ। ਟੇਕ ਮਾਤਾ ਫਕਰਾ, ਜਲਦੀ ਬਾਬਾ।
ਉਹ ਲਾਲੀਆਂ ਨੇ ਸਾਦਾ ਮੈਂ ਤਾਂ ਤੇਰੇ ਨਾਲ ਅੱਖੀਆਂ,
ਲਾਲੀਆਂ ਨੇ ਸਾਦਾ ਮੈਂ ਤਾਂ ਤੇਰੇ ਨਾਲ ਅੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ।
ਰੱਖੀਆਂ।
ਹੱਕਲਾ ਘਰ 'ਚ ਨਾ ਹੋਵੇ ਗੁਲਾਬ, ਘਰ 'ਚ ਨਾ ਹੋਵੇ ਗੁਲਾਬ। ਗੁਲਾਬ ਕਿਹਦਾ ਨਾਮ ਆ ਮਾਤਾ? ਕਿੱਥੋਂ ਆਇਆ ਫਕਰਾ? ਹੈ ਫਕਰਾ ਰੋਟੀ ਤੋਂ ਆਇਆ ਫਕਰਾ। ਇੱਕ ਦੋ ਤਿੰਨ ਚਾਰ, ਪਰਿਵਾਰ 'ਚ ਚਾਰ ਮੈਂਬਰੋਂ। ਚੱਲ ਬਾਬਾ ਓਏ।
ਉਹ ਲਾਲੀਆਂ ਫਕੀਰਾਂ ਵੇ ਮੈਂ ਤੇਰੇ ਨਾਲ ਅੱਖੀਆਂ,
ਲਾਲੀਆਂ ਫਕੀਰਾਂ ਵੇ ਮੈਂ ਤੇਰੇ ਨਾਲ ਅੱਖੀਆਂ,
ਉਹ ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ।
ਕੰਮ ਦੋ ਪੁੱਛਣਾ ਆਇਓ, ਕੰਮ ਸਾਰਾ ਠੱਪ ਹੋ ਗਿਆ। ਜੇ ਕਿਰਪਾ ਹੋ ਜੇ ਖੁੱਲੇ ਜਾਵੇ। ਫਾਂਸੀ ਕਿਹਨੇ ਲੈ ਲਈ ਦੀ? ਤੁਹਾਡੇ ਫਾਂਸੀ ਕਿਹਨੇ ਲੈ ਲਈ ਦੀ? ਤੁਹਾਡੇ ਨਾਲ ਲੈ ਲਏ ਹੋਣਾ, ਤੁਹਾਡੇ ਲਵੇ ਹੋਵੇ। ਫਾਂਸੀ ਕਿਹਨੇ ਲੈ ਲਈ ਦੀ?
ਸਾਜੀਆਂ ਨੂੰ ਪਾਣੀ ਪਿਲਾ ਦਿਓ ਭਾਈ।
ਤੇਰੀ ਭਰਜਾਈ ਤੀ, ਇਹਦੇ ਉੱਪਰ ਲੰਮ ਕੇ ਆਉਂਦਾ ਤਾਂ ਹੀ ਪੁੱਛਿਆ ਵੀ ਫਾਂਸੀ ਕਿਹਨੇ ਲੈ ਲਈ ਤੀ। ਤੁਹਾਡੀ ਭਰਜਾਈ ਤੀ ਜਿਹੜੀ ਫਾਂਸੀ ਲੈ ਲਈ ਤੀ। ਚੱਲ ਬਾਬਾ ਓਏ।
ਉਹ ਲਾਲੀਆਂ ਫਕੀਰਾਂ ਮੈਂ ਤਾਂ ਤੇਰੇ ਨਾਲ ਅੱਖੀਆਂ,
ਲਾਲੀਆਂ ਫਕੀਰਾਂ ਮੈਂ ਤਾਂ ਤੇਰੇ ਨਾਲ ਅੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ।
ਤੇਰੀ ਸਾਦਾ ਫਕੀਰਾਂ ਵੇ ਮੈਂ ਜਾਣਾ ਜਾਣਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਰੰਗ।
ਆ ਕਲਾ ਕੱਢਦੀ ਇਹਨੂੰ, ਤੇਰੀ ਸਕੀ ਭਰਜਾਈ ਦੀ ਇਹ ਕਹਿੰਦੀ ਮੈਂ ਫਾਂਸੀ ਲੈ ਲਈ ਤੀ, ਸਾਰਾ ਕੰਮ ਠੱਪ ਹੋ ਗਿਆ, ਬਾਥਰੂਮ ਬੰਦ ਕਿਹਦਾ ਹੋ ਗਿਆ ਦੀ ਉਹ ਫਕਰਾ? ਤੇਰਾ ਹੋ ਗਿਆ ਦੀ। ਚੱਲ ਬਾਬਾ ਓਏ।
ਉਹ ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ ਜਿਵੇਂ ਰੰਗਿਆ ਏ ਭਗਵਾਨ ਵਾਲਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਫਕਰਾ ਵੇ, ਜਿਵੇਂ ਰੰਗਿਆ ਏ ਭਗਵਾਨ ਵਾਲਾ।
ਆਈ ਭੇਜ ਦਈਏ ਕਿ ਸਿਰ ਬੁਲਾ ਦਈਏ? ਆਈ ਭੇਜ ਦਈਏ ਕਿ ਸਿਰ ਬੁਲਾ ਦਈਏ? ਆਈ ਭੇਜ ਦਈਏ। ਚਲੋ ਫਕਰਾ ਦੇਖ ਤਮਾਸ਼ਾ ਕਿਵੇਂ ਭਾਦਾ।
ਉਹ ਧੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ,
ਰਸਤਾ ਛੱਡ ਦਿਆ ਕਰੋ ਭਾਈ ਵਿੱਚੋਂ।
ਹੁਣ ਤੇਰੀ ਚੱਲੇ ਜਿਵੇਂ ਚੱਲਣਾ ਹਨੇਰੀਆਂ,
ਉਹ ਰੁੱਸ ਕੇ ਨਾ ਬਹਿ ਜੀ ਮੈਨੂੰ ਦਿੰਦਾ ਤੂੰ ਦਲੇਰੀਆਂ।
ਰੁੱਸ ਕੇ ਨਾ ਬੈਠੀ ਜਿਵੇਂ ਦਿੰਦਾ ਤੂੰ ਦਲੇਰੀਆਂ।
ਤੇਰਾ ਮੁੰਗਲਿਆ ਬਾਲ ਨਿਆਣਾ ਨਿਆਣਾ, ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ ਜਿਵੇਂ ਰੰਗਿਆ ਏ ਭਗਵਾਨ ਵਾਲਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਬੱਕਰਾ ਵੇ, ਜਿਵੇਂ ਰੰਗਿਆ ਏ ਭਗਵਾਨ ਵਾਲਾ।
ਇੱਕ ਮੇਕਅਪ, ਇੱਕ ਸੈਂਡਲ ਲਿਆ ਕੇ ਉਹਨਾਂ ਦੇ ਸਲਾਮੀ ਕਰਾ ਦੇ, ਸਲਾਮੀ ਕਰਾ ਦੇ,
ਨਹੀਂ ਹੋਈ ਲਵੇ ਉਹਦੇ ਉਹਦੇ ਲਵੇ ਹੋ
ਸਲਾਮੀ ਕਰ ਲਓ ਭਾਈ।
ਖੋਜ ਕੇ ਸਲਾਮੀ ਕਰਾ ਦੇ। ਇੱਕ ਸੈਂਡਲ, ਇੱਕ ਮੇਕਅਪ ਦਾ ਸਮਾਨ ਲਿਆ ਕੇ ਸੱਤ ਗੇਨਾਂ ਚਹਾ ਕੇ ਆਪਦੇ ਉੱਪਰ ਦੀ ਰੜੇ ਮੈਦਾਨ ਜੇ ਧਰ ਦਿਓ ਕਿ ਸਾਡਾ ਪੈਂਡਾ ਸਾਡਾ ਲੈ ਫੜਾ ਤੂੰ ਆਪਦਾ ਲੁਫਾ, ਤੁਹਾਡੇ ਮੁੜ ਕੇ ਨਹੀਂ ਆਊਗੀ, ਕੰਮ ਠੀਕ ਹੋ ਜਾਊਗਾ ਫਕਰਾ। ਆਹੀ ਚੱਕਰਾ। ਚੱਲੀ ਫਕਰਾ।
ਉਹ ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਦਿਆਂ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਪੀੜੀ ਪੀੜੀਆਂ ਕੌਣ ਪੀਂਦਾ ਸੀ?
ਹਲੇ ਹਲੇ
ਤੇਰੇ ਮੰਡਲ ਤਾਂ ਨਹੀਂ ਆਪਦੇ ਆਪੇ ਉੱਡ ਜਾਂਦੇ ਤੇ ਹੈ ਟੇਕ ਮੱਥਾ ਉਹ ਫਕਰਾ। ਚੱਲੀ ਬਾਬਾ।
ਉਹ ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਦਿਆਂ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਜੀਆਂ ਨਾ ਰਹਿੰਦੀਆਂ,
ਤੇਰਾ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ।
ਤੇਰੀ ਸਾਰ ਨਾ ਫਕੀਰਾ ਵੇ ਮੈਂ ਜਾਣਾ ਜਾਣਾ, ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ ਜਿਵੇਂ ਰੰਗਿਆ ਏ ਭਗਵਾਨ।
ਪਾਣੀ ਪਿਲਾ ਦੇ।
ਘਰ 'ਚ ਨੌ ਹੋਵੇ ਬਿੱਟੂ, ਘਰ 'ਚ ਨੌ ਹੋਵੇ ਬਿੱਟੂ, ਘਰ ਉੱਪਰ ਦੀ ਕਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਬਿੱਟੂ, ਕਣ ਪਏ ਹੋਣਾ। ਲੈ ਸਲਾਮੀ ਕਰ ਲਾ ਫਕਰਾ, ਸਲਾਮੀ ਕਰ ਲਾ, ਸਲਾਮੀ ਲੈ ਲੈ।
ਪਾਣੀ ਪੀਓਗੇ ਸੁੱਕੇ?
ਘਰ 'ਚ ਨੌ ਹੋਵੇ ਬਿੱਟੂ। ਕਿੱਥੋਂ ਆਇਆ ਫਕਰਾ? ਕੋਈ ਨਾ ਫਕਰਾ, ਬਾਜ ਪਊਗੀ, ਕੁਛ ਮਰਜ਼ੀ ਦਾਦੇ ਪੋਤੇ ਪੁੱਛ ਕੇ ਵਗ ਜੀ, ਬਹਿ ਜਾ, ਜੋ ਮਰਜ਼ੀ ਪੁੱਛ ਲਈ।
ਬਹਿ ਜਾਓ ਵੀਰੇ, ਕੋਈ ਨਹੀਂ, ਜਦੋਂ ਪਾਣ ਜਦੋਂ ਬਾਜ ਵੱਜ ਗਈ ਉਦੋਂ ਆ ਜਿਓ।
ਬਿੱਟੂ ਕਿਹਦਾ ਨਾਮ ਆ ਮਾਤਾ? ਕਿੱਥੋਂ ਆਇਆ ਮਾਤਾ? ਮਲੇਰਕੋਟਲੇ ਤੋਂ ਆਇਆ। ਚੱਲੀ ਬਾਬਾ।
ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ ਸਾਧ ਤੇਰੇ ਦਰ ਤੇ।
ਅੱਜ ਮਾਤਾ ਤੁਸੀਂ ਕਿੱਥੋਂ ਆਏ ਹੋ? ਤੁਹਾਡੇ ਬਿੱਟੂ ਕੌਣ ਆ? ਤੁਹਾਡੇ ਬਿੱਟੂ ਕੌਣ ਆ? ਤੁਹਾਡਾ ਭਾਣਜਾ ਕਿੱਥੋਂ ਆਇਆ ਮਾਤਾ? ਤੁਸੀਂ ਕਿੱਥੋਂ ਆਏ ਮਾਤਾ? ਲੈ ਮਾਤਾ ਘਰ ਦੇਖਾਂਗੇ, ਫਿਰ ਨਿਸ਼ਾਨੀ ਦਵਾਂਗੇ। ਚੱਲੀ ਬਾਬਾ ਓਏ।
ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਭਗਵੇਂ
ਅਕਲਾ ਜਿਨ੍ਹਾਂ ਦੇ ਬਾਵਾਸੀਰ ਹੋ ਗਿਆ ਹੋਵੇ ਉਹਨਾਂ ਦੀ ਪੁੱਛਿਆ ਹੋਵੇ। ਤੁਹਾਨੂੰ ਹੋ ਗਿਆ, ਬਾਕੀ ਬਹਿ ਜਾਓ ਭਾਈ। ਮਾਤਾ ਕੰਮ ਤਿੰਨ ਪੁੱਛਣ ਆਈਆਂ, ਮੁੰਡੇ ਦੇ ਉੱਪਰ ਦੀ ਗਣ ਪਾਏ ਨੇ। ਇੱਕ ਦੋ ਤਿੰਨ ਚਾਰ ਪੰਜ ਸੀ। ਜੇ ਕਿਰਪਾ ਹੀ ਹੋ ਜੇ ਠੀਕ ਹੋ ਜੇ ਕੰਮ ਮਾਤਾ, ਮੁੰਡੇ ਦਾ ਕੰਮ ਠੀਕ ਹੋ ਜੇ ਮਾਤਾ। ਤਿੰਨ ਸੋਚ ਕੇ ਆਈਆਂ, ਦੋ ਗੁਪਤੀ ਕੰਮ ਨੇ, ਇੱਕ ਮੁੰਡੇ ਦੇ ਵਾਸਤੇ ਆਈਆਂ। ਜੇ ਹੈ ਮਾਤਾ ਜੇ ਕਿਰਪਾ ਹੀ ਹੋ ਜੇ ਚੱਲਣ ਲੱਗ, ਜੇ ਚੱਲਣੇ ਲੱਗ ਜੇ ਮਾਤਾ, ਸੰਗਤ ਨੂੰ ਮਿੱਠੇ ਜੇ ਰਸਗੁੱਲੇ ਵੰਡ ਦੇਂਗੇ ਮਾਤਾ।
ਉੱਪਰ ਬੈਠੇ ਨੇ। ਐਲਡੀ ਬੋਰਡ ਤੋਂ ਥੱਲੇ ਹੋ ਜਾਓ ਭਾਈ ਸਾਰੇ। ਮਨੀ
ਕਹਿ ਬਾਬੇ ਰਸਗੁੱਲੇ ਵੰਡ ਕੇ ਜਾਊਂ, ਤੇਰੀ ਚਾਦਰ ਚਾੜ ਕੇ ਜਾਊਂ। ਲੈ ਮਾਤਾ ਕਿਰਪਾ ਹੋ ਜੋ, ਟੇਕ ਮਾਤਾ ਮੱਥਾ। ਚੱਲੀ ਬਾਬਾ।
ਸਾਦਾ ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ।
ਐਲਡੀ ਬੋਰਡ ਤੋਂ ਥੱਲੇ ਹੋ ਜਾ ਕਰੋ ਭਾਈ ਸਾਰੇ।
ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ।
ਘਰ ਵਿੱਚ ਨਾ ਹੋਵੇ ਜੰਟਾ, ਘਰ 'ਚ ਨਾ ਹੋਵੇ ਜੰਟਾ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਘਰ ਵਿੱਚ ਨਾ ਹੋਵੇ ਜੰਟਾ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਜੰਟਾ ਕਿਹਦਾ ਨਵਾਂ ਫਕਰਾ? ਕਿੱਥੋਂ ਆਇਆ ਫਕਰਾ? ਬਾਗੇ ਪੁਰਾਣੇ ਕੋਲੋਂ ਆਇਆ। ਸੋਡੇ ਜੰਟਾ ਕੌਣ ਆ ਫਕਰਾ? ਜਿਹਦੇ ਪੈਸੇ ਦਬ ਗਏ ਹੁਣ ਉਹਨਾਂ ਦੀ ਪੁੱਛਿਆ ਹੋਵੇ। ਤੁਹਾਡੇ ਦਬ ਗਏ ਫਕਰਾ, ਬਾਕੀ ਬਹਿ ਜਾਓ। ਚੱਲੇ ਬਾਬਾ।
ਸਾਦਾ ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ। ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ।
ਜੰਟਾ ਕਿਹਦਾ ਨਵਾਂ ਫਕਰਾ? ਪੈਸੇ ਕਿਹਦੇ ਫਸ ਗਏ ਹੈ ਫਕਰਾ? ਜੇ ਕਿਰਪਾ ਹੋ ਜੇ ਨਿਕਲੇ ਜਾਵੇ ਫਕਰਾ। ਜੰਟਾ ਕਿਹਦਾ ਨਾਂ ਤੀ? ਸੋਡਾ ਨਾਂ ਤੀ। ਜੇ ਕਿਰਪਾ ਹੋ ਜੇ ਪੈਸੇ ਨਿਕਲੇ ਜਾਣ ਫਕਰਾ, ਦੋ ਗੱਟੇ ਗੁੜ ਦੇ ਗਊਆਂ ਨੂੰ ਦਾਨ ਕਰਿਆਉਂਗੇ ਫਕਰਾ। ਚੱਲ ਫਕਰਾ ਦਿੰਦੇ।
ਕੰਨੀ ਮੁੰਦਰਾ ਬਾਵਲਾ ਵੇ ਲੈਣ ਹਲਾਰੇ, ਲੈਣ ਹਲਾਰੇ। ਕੰਨੀ ਮੁੰਦਰਾ ਬਾਵਲਾ ਵੇ ਲੈਣ ਹੁਲਾਰੇ, ਲੈਣ ਹੁਲਾਰੇ। ਸਾਧ ਪਿਆਰੇ ਵੇ ਤੇਰੇ ਲੱਗਦੇ ਬੋਲ ਪਿਆਰੇ। ਸਾਧ ਪਿਆਰੇ ਤੇਰੇ ਲੱਗਦੇ ਬੋਲ ਪਿਆਰੇ। ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ। ਹੁਣ ਭਗਵੇਂ ਝੂਲ
ਜਾਂ ਕਿਰਪਾ ਹੋ ਜੂਗੀ ਉਹ ਫਕਰਾ, ਜਾਂ ਕੰਮ ਫਤਿਹ ਹੋ ਜੂ। ਇੱਕ ਵੀਰ ਘਰ ਉੱਪਰ ਦੀ ਪੁੱਛਣ ਵਾਸਤੇ ਆਵੇ, ਕੋਈ ਕਾਤਲ ਹੋ ਗਿਆ ਹੋਵੇ, ਕੋਈ ਕਾਤਲ ਹੋ ਗਿਆ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ।
ਸਿੱਖਾਂ ਨੂੰ ਸੇਵਾ ਦਵਾ ਦਿਆ ਕਰੋ।
ਕੋਈ ਕਾਤਲ ਹੋ ਗਿਆ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਕੋਈ ਮੁੰਡੇ ਨੂੰ ਮਾਰ ਗਿਆ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ।
ਕੋਈ ਮੁੰਡੇ ਨੂੰ ਮਾਰ ਗਿਆ ਹੋਵੇ ਭਾਈ, ਉਹਨਾਂ ਦੇ ਕੰਨ ਨੇ।
ਮੁੰਡੇ ਨੂੰ ਮਾਰ ਗਿਆ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ।
ਆਜੋ ਭਾਈ, ਹਿੰਮਤ ਨਾਲ ਉੱਠ ਕੇ ਆਜਾ ਕਰੋ।
ਕਿੱਥੋਂ ਆਇਆ ਮਾਤਾ? ਹੈ ਮਾਤਾ ਲੁਧਿਆਣੇ ਤੋਂ ਆਇਆ ਮਾਤਾ। ਚੱਲੀ ਫਕਰਾ ਲੁਧਿਆਣੇ।
ਹੋਰ ਜਿੱਤੇ ਲੈ ਆਈ ਜਾਵੇ ਨੇਰੀਆਂ, ਆਉਂਦੀ ਹਲਾਰੇ ਪਾਉਣ ਮਾਰਦੀ।
ਰੋਜ਼ ਤੇਰੇ ਆਈ ਜਾਵੇ ਨੇਰੀਆਂ, ਆਉਂਦੀ ਹਲਾਰੇ ਪਾਉਣ ਮਾਰਦੀ। ਰੋਜ਼ ਤੇਰੇ ਆਈ ਜਾਵੇ ਨੇਰੀਆਂ, ਆਉਂਦੀ ਹਲਾਰੇ ਪਾਉਣ ਮਾਰਦੀ।
ਅੱਜ ਓਏ ਇੱਕ ਦੋ ਤਿੰਨ। ਮਾਤਾ ਲੁਧਿਆਣੇ ਦੇ ਤਾਂ ਹੈ ਨਹੀਂਗੇ। ਹੈ ਮਾਤਾ ਦੋਗਾ ਹੈੜੀ ਪਿੰਡ ਮਾਤਾ। ਚੱਲੀ ਫਕਰਾ ਦੋ
ਆਉਂਦੀ ਹਲਾਰੇ ਪਾਉਣ ਮਾਰਦੀ, ਆਉਂਦੀ ਹਲਾਰੇ ਪਾਉਣ ਮਾਰਦੀ,
ਆਉਂਦੀ ਹਲਾਰੇ ਪਾਉਣ ਮਾਰਦੀ,
ਆਉਂਦੀ ਹਲਾਰੇ ਪਾਉਣ ਮਾਰਦੀ, ਆਉਂਦੀ ਹਲਾਰੇ।
ਇੱਕ ਦੋ ਤਿੰਨ। ਮਾਤਾ ਮੁੰਡਾ ਮਰ ਗਿਆ ਹੈ ਮਾਤਾ, ਛੋਟੇ ਮੁੰਡਿਆਂ ਤੇ ਕਤਲ ਦਾ ਕੇਸ ਪੈ ਗਿਆ। ਜੇ ਕਿਰਪਾ ਹੋ ਜੇ ਨਿਕਲੇ ਜਾਵੇ ਮਾਤਾ। ਚਾਰ ਜਣਿਆਂ ਤੇ ਤਾਂ ਨਹੀਂ ਪੈ ਗਿਆ? ਚਾਰ ਜਣਿਆਂ ਤੇ। ਤੁਹਾਡੇ ਕੈ ਬੱਚੇ ਨੇ? ਤੇ ਤਾਂ ਹੀ ਪੁੱਛਿਆ ਨਾ ਮਾਤਾ। ਦੋ ਤਾਂ ਤੁਹਾਡੇ ਨੇ, ਚਾਰ ਹੋਰ ਨੇ ਮਾਤਾ। ਇੱਕ ਦੋ, ਇੱਕ ਦਾ ਨਾਮ ਨਿਕਲ ਗਿਆ ਦੀ ਮਾਤਾ। ਹੈ ਮਾਤਾ। ਚੱਲ ਬਾਬਾ ਓਏ।
ਆਉਂਦੀ ਐ ਹਲਾਰੇ ਪਾਉਣ ਮਾਰਦੀ, ਆਉਂਦੀ ਐ ਹਲਾਰੇ ਪਾਉਣ ਮਾਰਦੀ,
ਆਉਂਦੀ ਹਲਾਰੇ ਪਾਉਣ ਮਾਰਦੀ, ਆਉਂਦੀ ਹਲਾਰੇ ਪਾਉਣ ਮਾਰਦੀ।
ਜੇ ਕਿਰਪਾ ਹੋ ਜੇ ਨਿਕਲੇ ਜਾਵੇ ਮਾਤਾ, ਸਾਰੀ ਸੰਗਤ ਨੂੰ ਮਿੱਠੀ ਜੀ ਬਰਫੀ ਵੰਡ ਦੇਂਗੀ ਮਾਤਾ। ਕਿ ਬਾਬੇ ਤੇਰੇ ਦਰਬਾਰ ਤੇ ਮਿੱਠੀ ਜੀ ਬਰਫੀ ਜਾਊਂ ਵੰਡ ਕੇ, ਮੁੰਡਿਆਂ ਦਾ ਨਾਂ ਨਿਕਲ ਜੇ। ਟੇਕ ਮਾਤਾ ਮੱਥਾ ਜਾਂ ਕਿਰਪਾ ਹੀ ਹੋ ਜਾਊ। ਚੱਲੀ ਬਾਬਾ।
ਹੋ ਤੇਰੇ ਦਰਬਾਰ ਸਾਦਾ ਦੇਵਾਂ ਤੈਨੂੰ ਲੋਰੀਆਂ,
ਤੇਰੇ ਦਰਬਾਰ ਸਾਦਾ ਦੇਵਾਂ ਤੈਨੂੰ ਲੋਰੀਆਂ।
ਮੇਰੇ ਕਿੱਦਾਂ ਤੇ ਬਾਬਾ ਅੱਖੀਆਂ ਕਮੋਰੀਆਂ,
ਮੇਰੇ ਬਾਬਾ ਬਾਬਾ ਅੱਖੀਆਂ ਕਮੋਰੀਆਂ।
ਦਾ ਥੋੜਾ ਲਸ ਹੋਦੀ।
ਜਾਂ ਕਿਰਪਾ ਹੀ ਹੋ ਜੂ ਮਾਤਾ, ਜਾਂ ਕਿਰਪਾ ਹੀ ਹੋ ਜੂ। ਜਾਂ ਮਾਤਾ ਤੀਜਾ ਬਚਨਾ ਕਿਰਪਾ ਹੀ ਹੋ ਜੂ। ਘਰ 'ਚ ਨੌ ਹੋਵੇ ਪ੍ਰੀਤਮਾ, ਘਰ 'ਚ ਨੌ ਹੋਵੇ ਪ੍ਰੀਤਮਾ, ਕਣ ਪਾਏ ਹੋਣਾ। ਅੱਜ ਭਾਈ ਲਿਆਓ ਕੰਨਾ।
ਸਿੱਖਾਂ ਨੂੰ ਸੇਵਾ ਦਵਾ ਦਿਆ ਕਰੋ ਭਾਈ।
ਘਰ 'ਚ ਨੌ ਹੋਵੇ ਪ੍ਰੀਤਮਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਪ੍ਰੀਤਮਾ, ਘਰ 'ਚ ਨੌ ਹੋਵੇ ਪ੍ਰੀਤਮਾ, ਕਣ ਪਾਇਆ ਹੋਵੇ। ਛੋਟੀ ਤਾਂ ਹੋ ਗਈ ਮਾਤਾ, ਜਾਂ ਫਿਰ ਪਰਾਂ ਹੋ ਜਾ ਵਿੱਚੋਂ ਬੋਲਦਾ ਹੈ।
ਕਿੱਥੋਂ ਆਇਆ ਫਕਰਾ? ਠੀਕ, ਚੱਲੀ ਫਕਰਾ ਸੁਣਾ।
ਹੋਰ ਜਿੱਤੇ ਲੈ ਆਈ ਜਾਵੇ ਨੇਰੀਆਂ, ਆਉਂਦੀ ਆ ਹਜ਼ਾਰੇ ਪੌਣ ਮਾਰਦੀ।
ਰੋਜ਼ ਤੇ ਲੈ ਆਈ ਜਾਵੇ ਨੇਰੀਆਂ, ਆਉਂਦੀ ਹੁਲਾਰੇ ਪੌਣ ਮਾਰਦੀ। ਰੋਜ਼ ਤੇ ਲੈ ਆਈ ਜਾਵੇ ਨੇਰੀਆਂ, ਆਉਂਦੀ ਹੁਲਾਰੇ ਪੌਣ ਮਾਰਦੀ। ਆਉਂਦੀ ਹੁਲਾਰੇ ਪੌਣ ਮਾਰਦੀ, ਆਉਂਦੀ ਹੁਲਾਰੇ ਪੌਣ ਮਾਰਦੀ।
ਇੱਕ ਦੋ ਤਿੰਨ ਸੁਨਾਮ ਦੇ ਤਾਂ ਹੈ ਨਹੀਂ ਫਕਰਾ। ਬਸਿੰਦੇ ਕਿੱਥੇ ਦੇ ਹੋ? ਪਛੋਕਾ ਕਿੱਥੇ ਦਾ ਬੱਕਰਾ? ਮਾਤਾ ਕੁਛ ਮਰਜੀ ਪੁੱਛ ਲਈ, ਪੇਕੇ ਵੀ ਜਾਵਾਂਗੇ, ਸਹੁਰੇ ਵੀ ਜਾਵਾਂਗੇ, ਕਿੱਥੇ ਨੇ? ਚੱਲੀ ਬੱਕਰਾ।
ਓ ਤੇਰੇ ਅੰਦਰਾਂ ਦੇ ਉੱਤੇ ਵਾਜਾਂ ਤੈਨੂੰ ਮਾਰੀਆਂ, ਤੇਰੇ ਅੰਦਰਾਂ ਦੇ ਉੱਤੇ ਵਾਜਾਂ ਤੈਨੂੰ ਮਾਰੀਆਂ। ਲੱਖ ਲੱਖ ਬਾਵਲਾ ਵੇ ਯਾਰੇ ਜੰਗ ਜਾਰੀਆਂ, ਤੇ ਬਾਵਲਾ ਵੇ ਯਾਰੇ ਜੰਗ ਜਾਰੀਆਂ। ਲੱਖ ਲੱਖ।
ਇੱਕ ਦੋ ਤਿੰਨ। ਤੁਸੀਂ ਮਾਤਾ ਸੁਨਾਮ ਰਹਿਣ ਬਾਗੇ, ਪਛੋਕਾ ਤੁਹਾਡਾ ਹੋਰ ਕਿਤੇ ਦਾ, ਬਟਾਰੀ ਦਾ ਤੁਹਾਡਾ। ਮਾਤਾ ਤੁਹਾਡੇ ਪਾਉਣ ਕਿਹਨੂੰ ਪੈਂਦੀ ਹੁੰਦੀ ਸੀ? ਹੈ ਮਾਤਾ, ਤੁਹਾਡੇ ਘਰ ਵਾਲੇ ਨੂੰ ਪੈਂਦੀ ਸੀ ਮਾਤਾ, ਸੋਨੂੰ ਵੀ ਪੈਂਦੀ ਸੀ। ਬੱਚਾਦਾਨੀ ਦਾ ਆਪਰੇਸ਼ਨ ਕਿਹਨੇ ਕਰਾਇਆ ਮਾਤਾ? ਥੋਨੇ ਕਰਾਇਆ? ਚੱਲ ਬਾਬਾ ਓਏ।
ਸੱਚੀਆਂ ਸੁਣਾਉਂਦਾ ਮੇਰਾ ਸਾਥ ਦੀ, ਗੱਲ ਦੱਸ ਦਿੰਦਾ ਉਸ ਪਾਰ ਦੀ। ਰੋਜ਼ ਤੇਰੇ ਆਈ ਜਾਵੇ ਨੇਰੀਆਂ, ਆਉਂਦੀਆਂ ਹੁਲਾਰੇ ਪੌਣ ਮਾਰਦੀ। ਰੋਜ਼ ਤੇਰੇ ਆਈ ਜਾਵੇ ਨੇਰੀਆਂ, ਆਉਂਦੀਆਂ ਹੁਲਾਰੇ ਪੌਣ ਮਾਰਦੀ।
ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ ਮਾਤਾ। ਤੁਹਾਡੇ ਕਾਲੇ ਇਲਮ ਦੀ ਗੱਦੀ ਲੱਗਦੀ ਹੁੰਦੀ ਸੀ ਇਹ, ਤੁਹਾਡੇ ਕਾਲੇ ਇਲਮ ਦੀ ਗੱਦੀ ਦੀ ਮਾਤਾ। ਕਾਲੀ ਮਾਈ ਦਾ ਸਮਾਨ ਦੇ ਦੋਗੇ ਮਾਤਾ? ਸ਼ਨੀਵਾਰ ਨੂੰ ਦੇਗ ਬਣਾ ਕੇ ਦੇਸੀ ਘਿਓ ਦੀ, ਦੋ ਮਿੱਠੇ ਪਾਨ ਲਾ ਕੇ ਕਹਿ ਮਾਤਾ ਕਰਦੇ ਕਿਰਪਾ, ਟੱਲੀ ਵਾਂਗੂ ਸੈੱਟ ਹੋ ਜਾਓਗੇ। ਅਰਸੌਲੀਆਂ ਛੋਟੇ ਸੀ ਮਾਤਾ ਇਹ, ਜਾਂ ਠੀਕ ਹੋ ਜੂ। ਚੱਲੀ ਬਾਬਾ।
ਉਹ ਕਿੱਥੇ ਜਾ ਕੇ ਸੌਂ ਗਿਆ ਬਾਬਾ ਤਾਣ ਫੁਲਕਾਰੀਆਂ, ਕਿੱਥੇ ਜਾ ਕੇ ਸੌਂ ਗਿਆ ਬਾਬਾ ਤਾਣ ਫੁਲਕਾਰੀਆਂ। ਬੱਚਿਆਂ ਦੇ ਨਾਲੋਂ ਬਾਬਾ ਨੀਂਦਾਂ ਹੋਈਆਂ ਪਿਆਰੀਆਂ, ਬੱਚਿਆਂ ਦੇ ਨਾਲੋਂ ਬਾਬਾ ਨੀਂਦਾਂ ਹੋਈਆਂ ਪਿਆਰੀਆਂ। ਸੱਚੀਆਂ ਸੁਣਾਉਂਦਾ ਮੇਰਾ ਸਾਥ ਦੀ, ਗੱਲ ਦੱਸ ਦਿੰਦਾ ਉਸ ਪਾਰ ਦੀ।
ਅਕਲਾ ਜਾਂ ਕਿਰਪਾ ਹੋ ਜੂ, ਠੀਕ ਹੋ ਜੂ ਫਕਰਾ। ਲਾਈਵ ਚੱਲ ਰਿਹਾ, ਪੜਾਕੇ ਪੈ ਜਾਣਗੇ, ਤੜਕੇ ਨੂੰ ਇਕੱਠ ਹੋ ਕੇ ਆ ਜਾਊਗਾ ਜਾਂ ਠੀਕ ਹੋ ਜਾਊਗਾ।
ਆ ਬਾਕੀਆਂ ਨੂੰ ਪਿੱਛੇ ਬਿਠਾ ਦੇ ਬਈ।
ਜਾਂ ਠੀਕ ਹੋ ਜੂ, ਜਿੱਥੇ ਘੁਰਲੋ ਮੁਰਲੋ ਹੈ ਉੱਥੇ ਮੁੜ ਜੂ। ਤਾਂ ਹੀ ਤਾਂ ਕਹਿ ਕੜਾਹੀ ਕਰਕੇ ਮਿੱਠੇ ਪਾਨ ਲਾ ਕੇ ਲਾ ਦਿਓ, ਜਾਂ ਕਿਰਪਾ ਹੀ ਹੋ ਜੂ। ਚੱਲੀ ਫਕਰਾ।
ਹੋਰ ਜਿੱਤੇ ਲੈ ਆਈ ਜਾਵੇ ਨੇਰੀਆਂ, ਆਉਂਦੀ ਆ ਹਲਾਰੇ ਪੌਣ ਮਾਰਦੀ।
ਆਉਂਦੀ ਹੁਲਾਰੇ ਪਾਉਣ ਮਾਰਦੀ।
ਹੱਕਲਾ ਪ੍ਰੀਤਮ ਹੋਵੇ ਘਰ ਵਿੱਚ ਨਾਮ। ਪ੍ਰੀਤਮ ਕਿਹਦਾ ਨਾਮ ਮਾਤਾ ਹੈ? ਮਾਤਾ ਸਾਰਿਆਂ ਦੇ ਪ੍ਰੀਤਮ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਅਮਨਦੀਪ ਵੀ ਹੋਵੇ ਉਹਨਾਂ ਦੇ। ਬਾਕੀ ਬਹਿ ਜਾਓ, ਜਿਨ੍ਹਾਂ ਦੇ ਅਮਨਦੀਪ ਆ ਉਹਨਾਂ ਦੀ ਪੁੱਛਿਆ ਹੋਵੇ।
ਇੱਕ ਕੁੜੀ
ਛੋਟੇ ਵੀ ਅਮਨਦੀਪ ਆ ਮਾਤਾ। ਪ੍ਰੀਤਮ ਕੌਣ ਆ? ਪ੍ਰੀਤਮ ਹੋਵੇ, ਪ੍ਰੀਤ ਨਹੀਂ ਮਾਤਾ, ਪ੍ਰੀਤਮ। ਛੋਟੇ ਪ੍ਰੀਤਮ ਕੌਣ ਆ? ਬੱਕਰਾ ਹੈ ਬੱਕਰਾ। ਅਮਨਦੀਪ ਕੌਣ ਆ? ਆ ਜਾ ਬੱਕਰਾ, ਫਿਰ ਛੋਟੀ ਆ ਪੁੱਛਾ। ਆ ਜਾ ਬੱਕਰਾ, ਚਲੀ ਬਾਬਾ।
ਹੋਰ ਜਿੱਤੇ ਲੈ ਆਈ ਜਾਵੇ ਨੇਰੀਆਂ, ਉਹਦੀ ਹਲਾਰੇ ਪਾਉਣ ਮਾਰਦੀ।
ਜਿੱਤੇ ਲੈ ਆਈ ਜਾਵੇ ਨੇਰੀਆਂ, ਉਹਦੀ ਹੁਲਾਰੇ ਪਾਉਣ ਮਾਰਦੀ।
ਹੱਕ ਲੈ ਲਾ।
ਹੱਕਲਾ ਜਿਹੜਾ ਤਿੰਨ ਕੰਮ ਘਰੋਂ ਸੋਚ ਗਿਆ ਹੋਵੇ ਉਹਨਾਂ ਦੀ ਪੁੱਛਿਆ ਹੋਵੇ। ਤਿੰਨ ਕੰਮ ਸੋਚ ਕੇ ਮਾਤਾ, ਇੱਕ ਦੋ ਤਿੰਨ ਚਾਰ ਪੰਜ। ਢਿੱਲਾ ਕੌਣ ਰਹਿਣਾ ਮਾਤਾ? ਹੈ ਮਾਤਾ ਤੁਸੀਂ ਰਹਿੰਦੇ ਹੋ। ਪਲੇਗ ਦੀ ਬਿਮਾਰੀ ਦੇ ਵਿੱਚ ਕੌਣ ਮਰ ਗਿਆ ਸੀ?
ਛੋਟੀ।
ਇਹ ਕਹਿੰਦਾ ਪਲੇਗ ਦੇ ਬਿਮਾਰੀ ਦੇ ਵਿੱਚ ਮੈਂ ਮਰ ਗਿਆ ਸੀ। ਕਹਿੰਦਾ ਢਿੱਲੇ ਮਾਤਾ ਤੁਸੀਂ ਰਹਿੰਦੇ ਹੋ। ਆਏ ਕਿਹਨੂੰ ਹੁੰਦਾ ਜਿਵੇਂ ਇੱਕੋ ਲੱਖ ਤੇ ਦੱਬ ਲਿਆ ਹੁੰਦਾ, ਤੁਹਾਨੂੰ ਹੁੰਦਾ? ਕੱਢਦੀ ਹੈ ਮਾਤਾ। ਇਹ ਪਲੇਗ ਦੀ ਬਿਮਾਰੀ ਦੇ ਵਿੱਚ ਮਰ ਗਿਆ ਸੀ ਮੈਂ। ਕਹਿੰਦਾ ਤੁਹਾਡੇ ਪੰਜ ਘਰ ਨੇ ਆਪਦਿਆਂ ਦੇ। ਚੱਲ ਬਾਬਾ ਓਏ।
ਸੋਹਣੇ ਪੀਰ ਖੁਦਾ ਦੇ ਪਿਆਰੇ ਬਈ, ਨੇ ਨਾਰੇ ਅਲੀ ਦੇ ਨਾਰੇ ਬਈ।
ਪੀਰ ਖੁਦਾ ਦੇ ਪਿਆਰੇ ਬਈ, ਨੇ ਨਾਰੇ ਅਲੀ ਦੇ ਨਾਰੇ ਬਈ। ਪੀਰ
ਲਾ ਭੇਜ ਦੀਏ ਫਕਰਾਂ ਨੂੰ, ਚੱਲੀਏ ਫਕਰਾ ਭੇਜੀਏ।
ਸੋਹਣੇ ਪੀਰ ਖੁਦਾ ਦੇ ਪਿਆਰੇ ਬਈ, ਨੇ ਨਾਰੇ ਅਲੀ ਦੇ ਨਾਰੇ ਬਈ।
ਪੀਰ ਖੁਦਾ ਦੇ ਪਿਆਰੇ ਬਈ, ਨੇ ਨਾਰੇ ਅਲੀ ਦੇ ਨਾਰੇ ਬਈ।
ਤੈਨੂੰ ਪਿਆਵਾਂ ਪੰਜ ਪਿਆਰੇ ਵੇ, ਤੇਰੇ ਆਊਗਾ ਜੇਠ ਦੇ, ਆਊਗਾ ਜੇਠ ਦੇ ਚਾਲੇ ਬਈ।
ਸੋਹਣੇ ਪੀਰ ਖੁਦਾ ਦੇ ਪਿਆਰੇ।